ਪਰ ਇਹ ਗਰਾਊਂਡ ਸਾਨੂੰ ਖਾਲੀ ਕਰਕੇ ਜਾਣਾ ਪਏਗਾ। ਆਖੋ ਵਾਹਿਗੁਰੂ।
ਵਾਹਿਗੁਰੂ।
ਇਹ ਜਿਹੜਾ ਮਨੁੱਖਾ ਦੇਹੀ ਦਾ ਗਰਾਊਂਡ ਹੈ ਨਾ, ਇਹ ਖਾਲੀ ਕਰਕੇ ਜਾਣਾ ਪਏਗਾ, ਚਾਹੇ ਜਿੱਤ ਜਾਈਏ ਤੇ ਚਾਹੇ ਹਾਰ ਜਾਈਏ। ਬਚਨ ਆਪਾਂ ਸਰਵਣ ਕੀਤਾ ਹੈ। ਸਤਿਗੁਰੂ ਜੀ ਕਹਿੰਦੇ, ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ। ਕਿਹੜੀ ਨੀਂਦ ਵਿੱਚ ਸੁੱਤੇ ਪਏ ਆਪਾਂ? ਉਹ ਗਫਲਤ ਦੀ ਨੀਂਦ ਵਿੱਚ ਸੁੱਤੇ ਪਏ, ਅਸੀਂ ਜਾਗਦੇ ਨਹੀਂ। ਰੋਜ਼ ਬਾਬਾ ਜੀ ਅਨਾਉਂਸਮੈਂਟ ਕਰਦੇ ਆ, ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਇਸ਼ਨਾਨ ਕਰੋ, ਗੁਰੂ ਦੀ ਸ਼ਰਨ ਵਿੱਚ ਪਹੁੰਚੋ। ਕਿੰਨੇ ਕੁ ਪਹੁੰਚਦੇ ਆ? ਆਖੋ ਬੈਠੋ।
ਵਾਹਿਗੁਰੂ।
ਕਿੰਨੇ ਕੁ ਪਹੁੰਚਦੇ ਆ? ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਸਤਿਗੁਰੂ ਜੀ ਕਹਿ ਰਹੇ ਆ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਪਰਮਾਤਮਾ ਦੀ ਵਡਿਆਈ ਕਰਨੀ ਆ। ਹੁਣ ਤੇ ਤੇਰੇ ਕੋਲ ਉੱਠਿਆ ਨਹੀਂ ਜਾਂਦਾ।